ਹਾਂਜੀ, ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Teaching Guru ਦੇ ਉੱਤੇ। ਤਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹੈ ਜਿਹੜਾ chandigarh ਦੇ ਵਿੱਚ ਸੈਕਟਰ ਚੌਂਤੀ ਦੇ ਵਿੱਚ, ਉਹਦੇ ਵਿੱਚ ਤੁਸੀਂ ਜਿਹੜਾ ਐਪਲੀਕੇਸ਼ਨ ਫਾਰਮ ਹੈ ਉਹ ਸਬਮਿਟ ਕਰਵਾਉਣੇ ਹੈ ਫਰੀ ਦੇ ਵਿੱਚ। ਜਿਹੜੇ ਵੀ ਕੈਂਡੀਡੇਟ ਨੇ I A S P C S ਦੀ ਜਿਹੜੀ ਕੋ ਕੋਚਿੰਗ ਹੈ ਉਹ ਲੈਣੀ ਚਾਹੁੰਦੇ ਨੇ ਯੂ ਪੀ ਐਸ ਸੀ exam ਦੀਆਂ, ਤਾਂ ਫਰੀ 'ਚ ਜਿਹੜੀ ਹੈਗੀ ਕੋਚਿੰਗ ਉਹ ਉੱਥੇ ਦਵਾਈ ਜਾਵੇਗੀ। ਇਹ ਗੁਰ ਇਹ ਇੱਕ ਐਪਲੀਕੇਸ਼ਨ ਫਾਰਮ ਹੈ, free coaching for I A S, I P S, P C S, judiciary, U P S C exam for the year ਦੋ ਹਜ਼ਾਰ ਚੌਵੀ ਪੱਚੀ ਦੇ ਲਈ। ਅਤੇ ਇਹ ਫੋਰਮ ਹੈ, ਇੱਥੇ ਆਪਣਾ ਨਾਮ ਲਿਖਣਾ, date of birth, religion, father name, qualification, profession, annual income ਲਿਖਣੀ ਹੈ, ਮਦਰ ਨੇਮ ਨੇਮ ਕੁਆਲੀਫਿਕੇਸ਼ਨ ਲਿਖਣੀ ਹੈ, permanent address, correspondence address, tenth, twelfth, graduation, post graduation ਜੇਕਰ ਤੁਸੀਂ ਕੀਤੀ, ਕਿੰਨੇ ਕਿੰਨੇ ਨੰਬਰ ਆਏ ਨੇ ਉਹ ਤੁਸੀਂ ਇੱਥੇ ਨਾਲ ਲਿਖਣਾ, ਅਤੇ ਇਹਦੀਆਂ ਜਿਹੜੀਆਂ ਫੋਟੋਕਾਪੀ ਨੇ ਸਾਥ ਉਹ ਵੀ ਤੁਸੀਂ ਅਟੈਚ ਇਹਦੇ ਕਰਨੀਆਂ ਨੇ। ਅਤੇ ਪਹਿਲਾਂ ਤੁਸੀਂ ਸਿਵਲ ਸਰਵਿਸ ਦਾ ਐਗਜ਼ਾਮ ਦਿੱਤਾ ਹੈ, ਉਹਦੇ ਬਾਰੇ ਇੱਥੇ ਮੈਂਸ਼ਨ ਕਰਨਾ, ਅਤੇ ਹੋਰ ਅਦਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਜੇਕਰ ਕੋਈ ਕੀਤੀ ਹੈ ਤਾਂ ਉਹ ਇੱਥੇ ਮੈਂਸ਼ਨ ਤੁਸੀਂ ਕਰਨਾ। ਸੈਲਫ ਅਟੈਸਟਡ ਸਾਰੀ ਜਿਹੜੀ ਡਾਕੂਮੈਂਟ ਦੀ ਤੁਸੀਂ ਫੋਟੋਕਾਪੀ ਇਹਦੇ ਨਾਲ ਲਾਉਣੀ ਹੈ, ਅਤੇ ਇਹ ਭਰ ਕੇ ਤੁਸੀਂ ਕਿੱਥੇ ਭੇਜਣਾ ਹੈ? ਸੈਕਟਰ ਚੌਂਤੀ। ਗੁਰ ਐਪਲੀਕੇਸ਼ਨ ਜਿਹੜੀ ਇਹ ਹੈਗੀ ਹੈ, ਫੋਟੋ ਲਗਾ ਕੇ ਜਿਹੜੀ ਐਪਲੀਕੇਸ਼ਨ ਹੈ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸੈਕਟਰ ਚੌਂਤੀ chandigarh ਦੇ ਵਿੱਚ ਬਾਈ ਪੋਸਟ ਰਾਹੀਂ ਤੁਸੀਂ ਇਹ ਉੱਥੇ ਭੇਜਣੀ ਹੈ। ਅੱਗੇ ਜਾ ਕੇ ਡਾਕੂਮੈਂਟ ਵੈਰੀਫਿਕੇਸ਼ਨ ਹੋਣਗੇ ਅਤੇ ਅੱਗੇ ਦੀ ਪ੍ਰੋਸੈਸ ਜਿਹੜੀ ਹੈਗੀ ਹੈ ਉਹ ਕੀਤੀ ਜਾਵੇਗੀ। ਤਾਂ ਇਹਦਾ ਜਿਹੜਾ ਲਿੰਕ ਹੈ ਤੁਹਾਨੂੰ ਇਸ ਪੀ ਡੀ ਐਫ ਦਾ, ਇਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ, ਉੱਥੇ ਜਾ ਕੇ ਡਾਊਨਲੋਡ ਕਰਕੇ ਤੁਸੀਂ ਇਹਨੂੰ ਫਿਲਅਪ ਕਰਕੇ ਉੱਥੇ ਭੇਜ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।